ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੌ। ਅੱਜ ਦੀ ਦੋਸਤੋ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ। ਤੇ ਦੋਸਤੋ, ਜਿਹੜੀ ਤੁਹਾਨੂੰ ਸਾਹਮਣੇ ਗਾਂ ਨਜ਼ਰ ਆ ਰਹੀ ਹੈ ਕਰਮ ਵਾਲੀ, ਬਹੁਤ ਠੰਡੀ ਤੇ ਸੀਲ ਆ ਤੇ ਬਹੁਤ ਸਾਫ ਸੁਥਰੀ ਆ ਪਿੰਡੇ ਦੀ। ਤੇ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਤੋਕੜ ਗੱਬਣ ਗਾਂ ਦੋਸਤੋ, ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ। ਤੋਰ ਕੇ ਵਿਖਾਵਾਂਗੇ ਇੱਕ ਵਾਰੀ ਤੇ ਚੈੱਕ ਪਾਤੋ ਦੀ ਕਰਨੀ ਹੈ ਕਰਮ ਵਾਲੀ, ਬਹੁਤ ਠੰਡੀ ਤੇ ਸੀਲ ਗਾਂ ਦੋਸਤੋ। ਲੈ ਬਈ ਇੱਕ ਵਾਰੀ ਤੋਰ ਗਿਆ ਚ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਫਿਰ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ ਸਾਰੀ। ਥਣ ਲੇਵੇ ਦੀ ਬਹੁਤ ਸਾਫ਼ ਪਈ ਹੈ ਦੋਸਤੋ। ਕੱਦ ਕਾਠ ਦੀ ਬਹੁਤ ਵਧੀਆ ਗਾਂ ਦੋਸਤੋ। ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ। ਥਣਾਂ ਦੀ ਸਾਫ ਬਹੁਤ ਸਾਫ ਪਈ ਆ। ਹਾਂਜੀ ਚਾਚਾ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ।
ਹਾਂਜੀ ਚਾਚਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਡਿਟੇਲ ਆ ਚਾਚਾ ਜੀ ਗਾਂ ਦੀ ਆਪਣੀ ਦੀ?
ਗਾਂ ਦੀ ਮਾਣ ਤਾਣ ਕਰ ਦਾਂਗੇ, 55 ਦੀ ਮੰਗਦੇ।
55,000 ਰੁਪਇਆ ਮੁੱਲ ਆ ਜੀ।
ਹਾਂ, ਮਾਣ ਤਾਣ ਕਰ ਦਾਂਗੇ ਕਰਿਆ।
ਤੇ ਕਿੰਨੇ ਮਹੀਨੇ ਗੱਭਣ ਆ ਜੀ?
ਇਹਨੂੰ ਚੌਥਾ ਮਹੀਨਾ ਲੱਗਣਾ 27 ਤਰੀਕ ਨੂੰ।
27 ਤਰੀਕ ਨੂੰ ਚੌਥਾ ਮਹੀਨਾ ਲੱਗ ਜਾਣਾ ਦੋਸਤੋ। ਤੇ ਬਹੁਤ ਹੀ ਸਾਫ ਸੁਥਰੀ ਗਾਂ ਦੋਸਤੋ।
ਸੀਲ ਬਹੁਤ ਠੰਡੀ।
ਠੰਡੀ ਸੀਲ ਆ। ਤੇ ਦੁੱਧ ਕਿੰਨਾ ਜੀ ਇਸ ਟਾਈਮ?
ਦੁੱਧ ਵੀ ਇਹਦੇ ਹੁਣ 11, 11.5 ਕਿਲੋ, 12 ਕਿਲੋ ਹੋਣਾ, 6 ਕਿਲੋ ਡੰਗ ਦਊਗਾ, 5.5।
ਠੀਕ ਹੈ ਜੀ, 12 ਕਿਲੋ ਦੁੱਧ ਹੈਗਾ ਦੋ ਟਾਈਮਾਂ ਦਾ। ਲਓ ਦੋਸਤੋ, ਕਰਮ ਵਾਲੀ ਬਹੁਤ ਸਾਫ ਸੁਥਰੀ ਗਾਂ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਈ ਦਾ ਆਪਾਂ ਚਾਚਾ ਜੀ ਦਾ ਮੋਬਾਈਲ ਨੰਬਰ ਪਾਵਾਂਗੇ ਵੀਡੀਓ ਦੇ ਵਿੱਚ, ਕਰਿਓ ਲਾਜ਼ਮੀ ਗੱਲਬਾਤ ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।
ਸਾਹਮਣੇ।